ਬੱਚੇ ਬਾਈ ਦੇ ਬਾਹਰੇ ਨੇ ਸਾਰੇ ਤਕਰੀਬਨ, ਤੇ ਬਾਈ ਘਰੇ ਰਹਿੰਦਾ ਕੱਲਾ, ਤੇ ਸਾਂਭ ਸੰਭਾਲ ਦੀ ਦਿੱਕਤ ਕਰਕੇ ਬਾਈ ਕਹਿੰਦਾ ਆਪਾਂ ਜਿਵੇਂ ਜਿਵੇਂ ਪਸ਼ੂ ਤਿਆਰ ਹੋਣਗੇ ਤੇ ਉਦਾਂ ਉਦਾਂ ਸੇਲ ਕਰੀ ਜਾਊ। ਸਾਢੇ ਸੱਤ ਮਹੀਨੇ ਬਾਈ ਕਹਿੰਦਾ ਆਪਾਂ ਗੱਭਣ ਹੋਣ ਤੋਂ ਬਾਅਦ ਇਹਨੂੰ ਚੋਂਦੇ ਰਹੇ ਹਾਂ, ਤੇ ਉਦੋਂ ਬਾਅਦ ਕਿੰਨੇ ਕੁ ਦੁੱਧ ਤੋਂ ਛੱਡਤੀ ਸੀ ਬਾਈ ਫਿਰ? ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਬ੍ਰਹਮਪੁਰਾ, ਤਹਿਸੀਲ ਆ ਗਈ ਰਾਏਕੋਟ ਤੇ ਜ਼ਿਲ੍ਹਾ ਰਹਿ ਗਿਆ ਬਾਈ ਹੋਰਾਂ ਨੂੰ ਸੱਜਣੋ ਲੁਧਿਆਣਾ। ਤੀਜਾ ਸੂਆ ਇੱਕ ਮੱਝ ਲੱਗਿਆ ਬਾਈ ਕੋਲੇ ਦਿਖਾਉਣ, ਘਰੇਲੂ ਸੱਜਣ ਨੇ, ਕੋਈ ਵਪਾਰ ਦਾ ਕੰਮ ਨਹੀਂ। ਗੱਭਣ ਮੱਝ ਆ, ਕੱਢਦੀ ਆ ਪੰਜ ਸੱਤ ਦਿਨਾਂ ਤੇ ਦੁੱਧ ਦਾ ਰਿਕਾਰਡ ਬਹੁਤ ਚੰਗਾ ਰਿਹਾ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਜਿਹੜਾ ਰੇਟ ਆ ਰੇਟ ਬਾਈ ਤੋਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾਓ ਜੀ। ਹੋਰ ਜੀ ਕੀ ਹਾਲ ਆ ਜੀ?
ਸ੍ਰੀ ਅਕਾਲ ਜੀ।
ਚੜ੍ਹਦੀ ਕਲਾ, ਠੀਕ ਠਾਕ ਸਭ?
ਹਾਂਜੀ ਹਾਂਜੀ ਹਾਂ ਠੀਕ।
ਆ ਨਾਮ ਤੇ ਨੰਬਰ ਬੋਲ ਦਿਓ ਜੀ।
ਨਾਂ ਤਰਲੋਚਨ ਸਿੰਘ ਜੀ, ਪਿੰਡ ਬਰਮਪੁਰ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ।
ਹਾਂਜੀ, ਫੋਨ ਨੰਬਰ ਜੀ?
ਫੋਨ ਨੱਬੇ ਪੰਜ ਸੌ ਇਕਾਹਠ ਜ਼ੀਰੋ ਤਰਵੰਜਾ ਤੀਹ ਜੀ।
ਹਾਂਜੀ, ਨੱਬੇ ਪੰਜ ਸੌ ਇਕਾਹਠ ਜ਼ੀਰੋ ਤਰਵੰਜਾ ਜ਼ੀਰੋ ਤਰਵੰਜਾ ਤੀਹ ਬਾਈ ਦਾ ਨੰਬਰ ਆ।
ਤੀਹ ਜੀ।
ਤੇ ਗਰੀ ਮੱਝ ਤੇ ਮਾਰਦੇ ਕੈਮਰਾ, ਸਾਂਭ ਸੂਮ ਬਾਈ ਨੇ ਬਹੁਤ ਚੰਗੀ ਕਰੀ ਹੋਈ ਆ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ ਸੱਜਣੋ, ਸੂਆ ਤੀਜਾ ਤੇ ਵਪਾਰ ਵਾਲਾ ਸਿਸਟਮ ਤਾਂ ਨਹੀਂ ਕੋਈ ਆਪਣਾ ਬਾਈ?
ਨਹੀਂ ਜੀ ਨਹੀਂ, ਘ- ਘਰੇਲੂ ਹੀ ਆਪਣਾ।
ਠੀਕ ਆ ਗੱਲ। ਇੱਕ ਗੱਲ ਹੋਰ ਆ ਵੀ ਬਾਈ ਵਰਗੇ ਮੇਰਾ ਖਿਆਲ ਆ ਬਾਈ ਘਰੇ ਵੀ ਇਕੱਲਾ ਹੀ ਰਹਿਣਾ ਹਨਾ।
ਹਾਂ ਜੀ
ਬੱਚੇ ਬਾਈ ਦੇ ਬਾਹਰੇ ਨੇ ਸਾਰੇ ਤਕਰੀਬਨ, ਤੇ ਬਾਈ ਘਰੇ ਰਹਿੰਦਾ ਕੱਲਾ, ਤੇ ਸਾਂਭ ਸੰਭਾਲ ਦੀ ਦਿੱਕਤ ਕਰਕੇ ਬਾਈ ਕਹਿੰਦਾ ਆਪਾਂ ਜਿਵੇਂ ਜਿਵੇਂ ਪਸ਼ੂ ਤਿਆਰ ਹੋਣਗੇ ਤੇ ਉਦਾਂ ਉਦਾਂ ਸੇਲ ਕਰੀ ਜਾਊਗਾ। ਤੇ ਫਿਲਹਾਲ ਅੱਜ ਆਹ ਕੱਲੀ ਝੋਟੀ ਸੇਲ ਆ, ਤੋਰੋ ਜੀ ਖੋਲ ਕੇ। ਸੂਆ ਤੀਜਾ ਦੱਸਿਆ ਦੀ ਬਾਈ?
ਹਾਂ ਜੀ ਹਾਂ, ਤੀਜਾ।
ਆ ਤਲਿਆਰੇ ਤੋਂ ਤੋਰ ਦੇ ਫੜ ਕੇ, ਥੋੜਾ ਭੱਜ ਨਾ ਲਵੇ ਕਿਉਂਕਿ ਘਰੇਲੂ ਹੈ, ਡਰਦੀ ਹੈ। ਕਿੰਨੇ ਕੁ ਦਿਨ ਕੱਢ ਦੂਗੀ ਬਾਈ?
ਇਹ ਪੰਜ ਕੁ ਦਿਨ ਰਹਿੰਦੇ ਨੇ ਜੀ, ਬਾਕੀ ਬਾਕੀ ਉੱਤੇ ਜਿਹੜਾ ਕੱਢ ਦੂ।
ਆ ਚੱਕ ਲਓ ਸੰਗਲ, ਚੱਕ ਲਓ। ਦਿਨ ਬਾਈ ਕਹਿੰਦਾ ਪੰਜ ਸੱਤ ਇਹਦੇ ਪੈਂਡਿੰਗ ਨੇ, ਵੀ ਇੱਕ ਦੋ ਦਿਨ ਉੱਤੇ ਵੀ ਲਿਜਾ ਸਕਦੀ ਆ ਤੇ ਆਰਡਰ ਰੱਖੂਗੀ ਸੱਜਣੋਂ ਫਿਕਸ ਫਿਕਸ ਜਾਂ ਕਹਿ ਲਈਏ ਨਾਲ ਲੱਗਵਾਂ ਜਾਂ ਸੇਵਾ ਸਾਂਭ ਸੰਭਾਲ ਬਾਈ ਦੀ ਠੀਕ ਆ, ਕਿਉਂਕਿ ਸਮੀ ਪਲੀ ਆ ਝੋਟੀ। ਕਮਾ ਲਓ ਬਾਈ। ਤੇ ਦੂਜੇ ਸੂਏ ਬਾਈ ਕਿੰਨਾ ਕੁ ਦੁੱਧ ਪਾਇਆ ਨੇ?
ਇਹਨੇ ਬਾਰਾਂ ਲੀਟਰ ਕੱਢਿਆ ਜੀ।
ਬਾਰਾਂ ਜਮਾ ਜੈਨੂਅਨ।
ਹਾਂ ਜੀ ਹਾਂ। ਹਾਂ ਜੀ।
ਠੀਕ ਆ ਗੱਲ। ਤੇ ਐਤਕੀ ਕੀ ਉਮੀਦ ਜੀ ਆ ਫਿਰ?
ਇੱਕ ਹੀ ਦੋ ਤਿੰਨ ਲੀਟਰ ਤਾਂ ਵਧੂਗੀ ਜੀ, ਦੋ ਕੁ ਤਾਂ।
ਠੀਕ ਆ ਵੀ ਚੌਦਾਂ ਕ ਕਰ ਦੂਗਾ ਨਾ।
ਹਾਂ ਜੀ ਹਾਂ।
ਆ ਬਾਹਲਾ ਨਹੀਂ ਬਾਈ ਕਹਿੰਦਾ ਕਹਿਣਾ ਵੀ ਯਾਰ ਦੋ ਕੁ ਲੀਟਰ ਤਾਂ ਇਸ ਵਾਰੀ ਜਿਵੇਂ, ਕਿਉਂਕਿ ਸਮੀ ਸੁਮੀ ਝੋਟੀ ਚੰਗੀ ਹੋਈ ਆ, ਦੋ ਕੁ ਕਿੱਲੋ ਬਾਈ ਕਹਿੰਦਾ ਵਧਾ ਦੂ। ਤੇ ਚੜਾਈ ਚੜੂਈ ਬਹੁਤ ਆ, ਪਿੱਛੋਂ ਜੇ ਗੱਲਬਾਤ ਕਰ ਲਈਏ ਨਾ ਪੁੱਠੇ ਦੀ ਚੜਾਈ ਬਹੁਤ ਆ, ਤੇ ਬਾਕੀ ਥਣ ਲੇਵੇ ਦੀ ਸਾਫ ਆ ਗਈ ਤੇ ਸੁਭਾਅ ਦੀ ਆ ਗਈ ਸੱਜਣੋਂ ਠੰਡੀ ਸੀਲ ਆ। ਉਹ ਸਿਸਟਮ ਨਹੀਂ ਹੈਗਾ ਵੀ ਜਿਵੇਂ ਆਪਾਂ ਕਹਿੰਦੇ ਨਾ ਜ਼ਿਆਦਾਤਰ ਪਸ਼ੂ ਬਾਹਲੇ ਡਰਦੇ ਹੁੰਦੇ ਆ, ਉਦਾਂ ਦੀ ਗੱਲਬਾਤ ਨਹੀਂ। ਇੱਥੋਂ ਕਰੀ ਐ ਨੂੰ ਕਮਾ ਦੀ ਆਰਡਰ ਬਣਾਊਗੀ ਪਛਾਂ ਤੱਕ ਦਾ, ਪਰ ਬਣਾਊਗੀ ਸੱਜਣੋਂ ਨਾਲ ਲੱਗਵਾਂ ਜਾਂ ਕਹਿ ਲਈਏ ਫਿਕਸ ਫਿਕਸ ਜਾਂ ਲੇਵਾ, ਉਹ ਨਹੀਂ ਵੀ ਬਾਈ ਬਾਹਲਾ ਐ ਹਲਦਾ ਜੁਲਦਾ ਜਾਂ ਬਣਾਊਗੀ ਨਾ।
ਨਹੀਂ ਜੀ,
ਤੇ ਇੱਕ ਗੱਲ ਹੋਰ ਆ ਬਾਈ, ਇਹ ਗੱਭਣ ਕਿਹੜੇ ਸੀਮਨ ਤੋਂ?
ਇਹ ਸਰਕਾਰੀ ਹਸਪੀਟਲ ਚੋਂ ਭਰਾਇਆ ਵਾ ਜੀ ਟੀਕਾ।
ਅੱਛਾ, ਸਰਕਾਰੀ ਡਾਕਟਰ ਤੋਂ ਲਵਾਇਆ, ਤਕਰੀਬਨ ਸਰਕਾਰੀ ਤੋਂ ਆ।
ਹਾਂ ਜੀ ਹਾਂ। ਹਾਂ ਜੀ ਹਾਂ ਜੀ।
ਤੇ ਦੁੱਧ ਬਾਈ ਇਹ ਗੱਭਣ ਹੋ ਕੇ ਕਿੰਨਾ ਕੁ ਲੰਮਾ ਟਾਈਮ ਪਿਆਉਂਦੀ ਆ?
ਇਹ ਮੈਂ ਸਾਢੇ ਸੱਤ ਮਹੀਨੇ ਚ ਹੋਈ ਆ ਜੀ, ਉਹ ਕੱਟੀ ਖੜੀ ਆ ਜੀ।
ਠੀਕ ਆ ਗੱਲ। ਸਾਢੇ ਸੱਤ ਮਹੀਨੇ ਬਾਈ ਕਹਿੰਦਾ ਆਪਾਂ ਗੱਭਣ ਹੋਣ ਤੋਂ ਬਾਅਦ ਇਹਨੂੰ ਚੋਂਦੇ ਰਹੇ ਹਾਂ, ਤੇ ਉਸ ਤੋਂ ਬਾਅਦ ਕਿੰਨੇ ਕੁ ਦੁੱਧ ਤੋਂ ਛੱਡਤੀ ਸੀ ਬਾਈ ਫਿਰ?
ਇਹ ਜਾਣਦੀ ਪੰਜ ਕੁ ਲੀਟਰ ਤੋਂ ਮਤਲਬ ਘਟਦੀ ਘਟਦੀ ਫਿਰ ਛੱਡਤੀ ਹੌਲੀ ਹੌਲੀ।
ਠੀਕ ਆ ਗੱਲ ਵੀ ਘੱਟੋ ਘੱਟ ਵੀ ਪੰਜ ਲੀਟਰ ਤੇ ਜਾ ਕੇ ਡਰਾਈ ਹੁੰਦੀ ਆ, ਬਾਰਾਂ ਜੇ ਬਾਰਾਂ ਕਿਲੋ ਵੀ ਦਿੰਦੀ ਆ।
ਹਾਂ ਹਾਂ ਜੀ ਹਾਂ।
ਆ ਜਿਵੇਂ ਆਪਾਂ ਕਹਿ ਦਿੰਦੇ ਆ ਸੱਜਣੋ ਮੱਝ ਦਾ ਉਹੀ ਗੱਲ ਆ ਵੀ ਚਾਹੇ ਪੰਦਰਾਂ ਦੀ ਬਜਾਏ ਬਾਰਾਂ ਤੇਰਾਂ ਦੇ ਦੇ ਵੀ ਬਾਈ ਜਿਹੜਾ ਆਪਦਾ ਪੀਕ ਲੈਵਲ ਕਹਿ ਲਈਏ ਲੰਮਾ ਟਾਈਮ ਟਿਕਾ ਕੇ ਰੱਖੇ ਨਾ, ਉਹੀ ਪਸ਼ੂ ਕਹਿ ਲਈਏ ਵੀ ਆਪਾਂ ਇਹ ਕਿੱਤੇ 'ਚ ਬਾਈ ਕਾਮਯਾਬ ਆ ਹਨਾ, ਜਿਹੜਾ ਦੁੱਧ ਲੰਬਾ ਟਾਈਮ ਦਿੰਦਾ।
ਹੂੰ। ਹਾਂ ਜੀ ਹਾਂ ਜੀ। ਹਾਂ ਜੀ।
ਤੇ ਇਹਦੀ ਡਿਮਾਂਡ ਕੀ ਆ ਬਾਈ, ਕੀਮਤ ਕਿੰਨੀ ਆ?
ਡਿਮਾਂਡ ਇਹਦੀ ਇੱਕ ਦਸ ਆ।
ਇੱਕ ਲੱਖ ਦਸ। ਮਾਫੀ ਮੁਫੀ ਕਰਦਾ ਕੋਈ?
ਮਾੜਾ ਮੋਟਾ ਹੋਊ ਜੇ, ਹੁਣ ਆਪਾਂ ਉਹ ਮੁੱਲ ਵਪਾਰੀਆਂ ਵਾਲਾ ਤਾਂ ਕਰਦੇ ਨਹੀਂ।
ਠੀਕ ਹੈ ਗੱਲ ਆ। ਆ ਵਪਾਰੀਆਂ ਵਾਲਾ ਸਿਸਟਮ ਬਾਈ ਕਹਿੰਦਾ ਮੁੱਲ ਵਾਲਾ ਹੈ ਨਹੀਂਗਾ, ਤੇ ਮਾੜੀ ਮੋਟੀ ਬਾਈ ਕਹਿੰਦਾ ਮਾਫੀ ਇਹਦੇ ਚੋਂ ਕਰ ਦਾਂਗੇ ਇੱਕ ਲੱਖ ਤੇ ਦਸ ਹਜ਼ਾਰ ਚ, ਕਿਉਂਕਿ ਰੇਟ ਬਾਈ ਨੇ ਸੱਜਣੋਂ ਜਾਇਜ਼ ਜੀ ਮੰਗਿਆ। ਆ ਜਾਓ ਬਈ ਇੱਧਰਲੇ ਬੰਨੇ, ਕਿਉਂਕਿ ਬਾਰਾਂ ਕੁ ਲੀਟਰ ਬਾਈ ਕਹਿੰਦਾ ਦੁੱਧ ਦਿੱਤਾ, ਦੂਜੇ ਸੂਏ ਸਰਕਾਰੀ ਸੀਮਨ ਤੋਂ ਗੱਭਣ ਆ ਗਈ ਤੇ ਦੁੱਧ ਦਿੰਦੀ ਰਹੀ ਆ ਗੱਭਣ ਹੋ ਕੇ ਸਾਢੇ ਸੱਤ ਮਹੀਨਿਆਂ ਤੱਕ। ਸਾਢੇ ਸੱਤ ਮਹੀਨਿਆਂ ਦੀ ਛੱਡੀ ਆ ਬਾਈ।
ਹਾਂ ਜੀ ਹਾਂ ਜੀ ਹਾਂ ਜੀ।
ਤੇ ਆਪਣਾ ਨੰਬਰ ਕਿਹੜਾ ਹੋਰ ਬੋਲ ਦਿਓ ਜੀ।
ਨੱਬੇ ਪੰਜ ਸੌ ਇਕਾਹਠ ਜ਼ੀਰੋ ਤਰਵੰਜਾ ਤੀਹ।
ਹਾਂਜੀ, ਨੱਬੇ ਪੰਜ ਸੌ ਇਕਾਹਠ ਜ਼ੀਰੋ ਤਰਵੰਜਾ ਤੀਹ।
ਤੀਹ ਜੀ।
ਬੱਚੇ ਕਿਹੜੀ ਕੰਟਰੀ 'ਚ ਨੇ ਮੇਰਾ?
ਕੈਨੇਡਾ ਦੇ ਨੇ।
ਕੈਨੇਡਾ 'ਚ।
ਹਾਂ ਜੀ ਹਾਂ।
ਤੇਰਾ ਨਹੀਂ ਕਰਦਾ ਜੀ ਜਾਣ ਨੂੰ ਹੈਂ?
ਜਾਵਾਂਗੇ ਜੀ।
ਠੀਕ ਹੈ ਗੱਲ ਵੀ ਆ ਪਸ਼ੂਆਂ ਕਰਕੇ ਨਹੀਂ ਜਾਂਦੇ ਹੈ।
ਹਾਂ ਜੀ, ਵਾਹ ਬਈ ਜਿਵੇਂ ਜਿਵੇਂ ਤਿਆਰ ਹੁੰਦੇ ਨੇ ਉਹ ਝੋਟੀ ਚਾਰ ਮਹੀਨਿਆਂ ਦੀ ਗੱਭਣ।
ਠੀਕ ਹੈ ਵੀ ਜਿਵੇਂ ਜਿਵੇਂ ਤਿਆਰ ਹੋਈ ਜਾਣਗੇ ਸੇਲ ਕਰਕੇ ਉਦੋਂ ਬਾਅਦ ਜਾਉਂਗੇ ਫਿਰ।
ਹਾਂ ਜੀ ਹਾਂ।
ਠੀਕ ਹੈ ਗੱਲ। ਨੰਬਰ ਸੱਜਣੋਂ ਬਾਈ ਦਾ ਸਕਰੀਨ ਤੇ ਲਾ ਦੂੰਗਾ, ਬਹੁਤ ਵਧੀਆ ਸੁਭਾਅ ਬਾਈ ਦਾ। ਤੇ ਇੱਕ ਮੱਝ ਦਿਖਾਈ ਹੈ ਬਾਈ ਕੋਲੇ ਫੋਰ ਸੇਲ, ਤੀਜਾ ਸੂਆ, ਦੂਜੇ ਦਾ ਬਾਰਾਂ ਕਿਲੋ ਦਾ ਰਿਕਾਰਡ ਹੈ, ਸਰਕਾਰੀ ਸੀਮਨ ਤੋਂ ਗੱਭਣ ਹੈ, ਗੱਭਣ ਹੋਣ ਤੋਂ ਸਾਢੇ ਸੱਤ ਮਹੀਨੇ ਤੱਕ ਬਾਈ ਕਹਿੰਦਾ ਦੁੱਧ ਪਿਆਉਂਦੀ ਹੈ। ਭੂਰ ਛਰਲਾ ਟੈਟ ਫੈਟ ਭਾਰ ਬੋਝ ਉਹ ਚੀਜ਼ ਦੀ ਬਾਈ ਕਹਿੰਦਾ ਹਰੇਕ ਪੱਖ ਤੋਂ ਗਰੰਟੀ ਰਹੂਗੀ। ਬਾਕੀ ਜਿਹੜੇ ਸੱਜਣ ਨੂੰ ਝੋਟੀ ਪਸੰਦ ਆਊਗੀ ਨੇੜਾ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।